ਗਰਦਾਸਪੁਰ ਜ਼ਿਲ੍ਹੇ ਦੇ ਸਾਰੇ ਅਧਿਕਾਰੀਆਂ ਦੇ ਨਾਲ ਡੀਸੀ ਸਾਹਿਬ ਦੀ ਅਗਵਾਈ ਦੇ ਵਿੱਚ ਮੀਟਿੰਗ ਆਪਾਂ ਕੀਤੀ ਹੈ ਸਾਡੇ ਐਸਐਸਪੀ ਸਾਡੇ ਦੋਨੋਂ ਏਡੀਸੀਸ ਐਸਡੀਐਮ ਸਾਡੇ ਡਿਪਾਰਟਮੈਂਟਾਂ ਦੇ ਹੈੱਡ ਜਿਹੜੇ ਆ ਉਹ ਇਸ ਮੀਟਿੰਗ ਦੇ ਵਿੱਚ ਸ਼ਾਮਲ ਹੋਏ ਆ ਤੇ ਜਿਹੜੇ ਸਾਡੇ ਵਿਕਾਸ ਦੇ ਕੰਮ ਚੱਲ ਰਹੇ ਆ ਗਰਦਾਸਪੁਰ ਦੇ ਵਿੱਚ ਉਹਨਾਂ ਦੇ ਰਿਵਿਊ ਰਿਵਿਊ ਜਿਹੜਾ ਕੀਤਾ ਗਿਆ ਕਿਉਂਕਿ 2 ਮਹੀਨੇ ਰਹਿ ਗਏ ਇਸ ਸਾਲ ਦੇ ਵਿੱਚ ਤੇ ਅਸੀਂ ਚਾਹੁੰਦੇ ਆ ਸਰਦਾਰ ਭਗਵੰਤ ਸਿੰਘ ਮਾਨ ਜੀ ਚਾਹੁੰਦੇ ਨੇ ਕਿ ਜਿੰਨੇ ਵੀ ਕੰਮ ਪੈਂਡਿੰਗ ਰਹਿੰਦੇ ਆ ਉਹ ਸਾਰੇ ਕੰਮ ਜਿਹੜੇ 31 ਮਾਰਚ ਤੱਕ ਅਸੀਂ ਕੰਪਲੀਟ ਕਰ ਲੀਏ ਸੋ ਉਹਦੇ ਲਈ ਅਸੀਂ ਸਾਧਨ ਨੂੰ ਬੇਨਤੀ ਕੀਤੀ ਹੈ ਉਹ ਦੂਜਾ ਇਹ ਵੀ ਬੇਨਤੀ ਕੀਤੀ ਹੈ ਕਿ 3 ਫਰਵਰੀ ਨੂੰ ਜਿਹੜਾ ਉਹ ਐਨਆਰਆਈ ਮਿਲਦੀ ਅਸੀਂ ਕਰਦੇ ਪਠਾਨਕੋਟ ਦੇ ਵਿੱਚ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਉਸ ਦਿਨ ਐਨਆਰਆਈ ਮਿਲਨੀ ਦਾ ਇਦਾਰਤ ਕਰਨ ਜਿਹੜਾ ਕਰਨਗੇ ਉਦੈ ਨੇ ਵੀ ਬੇਨਤੀ ਕੀਤੀ ਹੈ ਕਿ ਇੱਥੋਂ ਜਿੰਨੇ ਵੀ ਸਾਡੇ ਐਨਆਰਆਈ ਦੇ ਕੇਸ ਨੇ ਜਿੰਨੇ ਵੀ ਸਾਡੇ ਇਦਾਂ ਦਾ ਹੀ ਪ੍ਰਾਣ ਨੇ ਉਹਨਾਂ ਸਾਰਿਆਂ ਨੂੰ ਬਦਲ ਜੜਾ ਉੱਥੇ ਲੈ ਕੇ ਜਾਣਾ ਉਹ ਦੋ ਦੋ ਜਿਹੜੇ ਸਾਡੇ ਮੇਨ ਅਜੰਡੇ ਸੀਗੇ ਔਰ ਮੈਂ ਤੁਹਾਡੇ ਦਾ ਹੀ ਇਹ ਦੱਸਣਾ ਚਾਹੁੰਦਾ ਕਿ ਗਰਦਾਸਪੁਰ ਦੇ ਵਿੱਚ ਵਿਕਾਸ ਤੇ ਕੰਮ ਬਹੁਤ ਵਧੀਆ ਹੋ ਦੇ ਉਹ ਜਿੰਨਾ ਵੀ ਮਤਲਬ ਬਕਾਇਆ ਕੰਮ ਪਿਆ ਅਸੀਂ 31 ਮਾਰਚ ਤੱਕ ਸਾਰੇ ਕੰਪਲੀਟ ਕਰਨਾ ਸਰ ਕੈਨੇਡਾ ਵਗੈਰਾ ਕੰਟਰੀ ਬੱਚਿਆਂ ਦੇ ਰੋਕ ਲਾ ਰਹੇ ਕਾਫੀ ਫੀਸਾਂ ਵਸਾ ਰਹੇ ਇਹਦਾ ਕੋਸਾ ਨਹੀਂ ਪਈਗਾ ਬੱਚਾ ਜੇ ਪੜ੍ਹਾਈ ਕਰਨ ਵਾਲਾ ਜਾਣਾ ਨਹੀਂ ਜੀ ਕੋਈ ਕੋਈ ਨਹੀਂ ਦੇਖੋ ਗੱਲ ਇਹ ਹੈ ਕਿ ਜਿਹੜਾ ਫੀਸਾਂ ਕੈਨੇਡਾ ਜੇ ਵਧਾ ਰਿਹਾ ਜਾਂ ਕੋਈ ਅਮਰੀਕਾ ਵਧਾ ਰਿਹਾ ਨਿਊਜ਼ੀਲੈਂਡ ਵਗੈਰਾ ਵਧਾ ਦੇ ਉਹਨਾਂ ਦੇ ਇੱਛਾ ਦਾ ਮਸਲਾ ਹੈ ਕਿ ਉਹ ਕੀ ਕਰਦੇ ਆ ਕਿਉਂਕਿ ਉਹ ਅਸੀਂ ਤਾਂ ਨਹੀਂ ਦਾ ਕਰ ਸਕਦੇ ਅਸੀਂ ਨਹੀਂ ਉਹਦੇ ਵਿੱਚ ਕੁਝ ਵੀ ਕਰ ਸਕਦੇ ਪਰ ਅਸੀਂ ਜੋ ਕਰਦੇ ਕਿ এডੂਕੇਸ਼ਨ ਵਾਸਤੇ ਅਸੀਂ ਪੰਜਾਬ ਨੂੰ ਇਦਾਂ ਦਾ ਤਿਆਰ ਕਰਦੇ ਆਂ ਕਿ ਸਾਡੇ ਬੱਚਿਆਂ ਨੂੰ ਬਾਹਰ ਜਾਣਾ ਹੀ ਨਾ ਪਵੇ এডੂਕੇਸ਼ਨ ਵਾਸਤੇ ਸੀਐਮ ਸਾਹਿਬ ਦਾ ਸੁਪਨਾ ਕਿ ਪੜ੍ਹਾਈ ਦੇ ਵਾਸਤੇ ਬੱਚੇ ਬਾਹਰ ਨਾ ਜਾਣੇ ਇਹੀ ਇੱਥੇ ਹੀ ਚੰਗੇ ਸਕੂਲ ਤੇ ਚੰਗੇ ਕਾਲਜ ਨੇ ਉਪੜਾ ਦੇ ਠੀਕ ਹੈ ਹਾਂ